ਬੁੱਧਵਾਰ ਸਵੇਰੇ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਨੇੜੇ ਸਥਿਤ ਪਿੰਡ ਹਾਮਦ ਕੋਲ ਖਰਾਬ ਹੋਏ ਇੱਕ ਘੋੜੇ ਟਰਾਲੇ ਦੇ ਨਾਲ ਫਲਾਂ ਨਾਲ ਭਰੀ ਹੋਈ ਮਹਿੰਦਰਾ ਪਿਕਅਪ ਗੱਡੀ ਦੀ ਜ਼ਬਰਦਸਤ ਟੱਕਰ ਹੋ ਗਈ। ਚਸ਼ਮਦੀਦਾਂ ਮੁਤਾਬਿਕ ਸਵੇਰੇ ਕਰੀਬ ਛੇ ਵਜੇ ਇੱਕ ਦਮ ਦੋ ਵਾਹਨਾਂ ਦੀ ਆਪਸੀ ਟੱਕਰ ਹੋਣ ਦੀ ਜ਼ਬਰਦਸਤ ਆਵਾਜ਼ ਸੁਣਾਈ ਦਿੱਤੀ, ਜਿਸ ਤੋਂ ਬਾਅਦ ਪਿੰਡ ਵਾਸੀ ਸਹਾਇਤਾ ਲਈ ਭੱਜੇ। ਉਹਨਾਂ ਦੱਸਿਆ ਕਿ ਟੱਕਰ ਇੰਨੀ ਭਿਆਨਕ ਸੀ ਕਿ ਜੀਪ ਦਾ ਅਗਲਾ ਹਿੱਸਾ ਟਰੱਕ ਦੇ ਹੇਠਾਂ ਵੜ ਗਿਆ ਸੀ ਤੇ ਟਰੈਕਟਰਾਂ ਦੀ ਸਹਾਇਤਾ ਨਾਲ ਜੀਪ ਨੂੰ ਖਿੱਚ ਕੇ ਤੇ ਉਸ ਅੰਦਰ ਫਸੇ ਹੋਏ ਦੋ ਵਿਅਕਤੀਆਂ ਨੂੰ ਬਾਹਰ ਕੱਢਿਆ ਗਿਆ ਤੇ ਹਸਪਤਾਲ ਦਾਖਲ ਕਰਵਾਇਆ ਗਿਆ।
ਛੇ ਕੁ ਵਜੇ ਅਸੀਂ ਖੜਕਾ ਆਇਆ ਤੇ ਅਸੀਂ ਭੱਜ ਕੇ ਬਾਹਰ ਨਿਕਲੇ ਆ ਤੇ ਉਦੋਂ ਵੱਜੀ ਵੀ ਵਿੱਚ ਤੇ ਅਸੀਂ ਆਣ ਕੇ ਬੰਦਾ ਖਿੱਚ ਖੁੱਚ ਕੇ ਬਾਹਰ ਕੱਢਿਆ।
ਕਿੰਨੇ ਜਣੇ ਹੈਗੇ ਸੀਗੇ?
ਇੱਥੇ ਹੈਗਾ ਸਾਰਾ ਪਿੰਡ ਜੁੜ ਗਿਆ ਸੀ, ਹੈਗਾ ਸੌ ਦੋ ਸੌ ਬੰਦਾ। ਦੋ ਟਰੈਕਟਰ ਪਾ ਕੇ ਵਿੱਚੋਂ ਕੱਢੀ ਗੱਡੀ ਇਹਦੇ।
ਜ਼ਖਮੀ ਕਿੰਨੇ ਜਣੇ ਹੋਏ?
ਜ਼ਖਮੀ ਦੋ ਜਣੇ।
ਹੁਣ ਕਿੱਥੇ ਨੇ?
ਹੁਣ ਕੋਈ ਪਤਾ ਨਹੀਂ ਕਿੱਧਰ ਲੈ ਗਿਆ, ਅਸੀਂ ਤਾਂ ਐਂਬੂਲੈਂਸ 'ਤੇ ਪਾ ਕੇ ਘੱਲ ਤੇ ਪਤਾ ਨਹੀਂ ਕਿੱਥੇ ਲੈ ਗਏ ਉਹਨਾਂ ਨੂੰ।
ਸਾਢੇ ਪੰਜ ਛੇ ਦਾ ਟਾਈਮ ਹੈਗਾ ਹੈ। ਗੱਡੀ ਅੱਗੇ ਖੜੀ ਸੀ, ਪਿਕਅਪ ਪਿੱਛੋਂ ਆਈ। ਜਦੋਂ ਭੰਡੇ ਖੜਕਾ ਹੋਇਆ ਸੀ, ਭੱਜ ਗਏ ਹਾਂ। ਉਸ ਟਾਈਮ ਡਰਾਈਵਰ ਨੂੰ ਵਿੱਚੋਂ ਕੱਢਿਆ ਗਿਆ।
ਸੀਗੇ।
ਦੋ ਜਣੇ ਸੀ, ਇੱਕ ਨੂੰ ਤਾਂ ਬਾਹਲੀਆਂ ਸੱਟਾਂ ਸੀ ਤੇ ਡਰਾਈਵਰ ਨੂੰ ਥੋੜ੍ਹੀਆਂ ਹੀ ਘੱਟ ਸੀ। ਟਰੈਕਟਰ ਪਾ ਕੇ ਗੱਡੀ ਪਿੱਛੇ ਖਿੱਚੀ, ਉਸ ਤੋਂ ਬਾਅਦ ਉਹਦੇ ਵਿੱਚੋਂ ਬੰਦੇ ਕੱਢੇ।
ਸੀਗੇ।
ਇਹਨਾਂ ਨਹੀਂ ਪਤਾ ਪਿੱਛੋਂ ਆਈ ਵਿੱਚ ਕਿੰਨੂੰ ਅਹ, ਕੀ ਭਰੇ ਸੀ ਇਹਦੇ, ਚੀਕੋ ਭਰੇ ਸੀ।
ਫਿਲਹਾਲ ਦੋਵਾਂ ਧਿਰਾਂ ਵਿਚਾਲੇ ਆਪਸੀ ਸਹਿਮਤੀ ਦੀ ਗੱਲਬਾਤ ਚੱਲ ਰਹੀ ਹੈ। Mamadot ਤੋਂ ਸੰਜੀਵ ਮਦਾਨ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।